ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਨਾ ਇੱਧਰ ਆਇਆ ਸੀਗਾ ਲੁਧਿਆਣੇ ਸੈਂਟਰਲ ਜੇਲ੍ਹ ਕੰਨੀ। ਯਾਰ ਇੰਨਾ ਕੁ ਭੈੜਾ ਇਲਾਕਾ ਹੈ ਨਾ ਕਿ ਮੈਂ ਹੈਰਾਨ ਆ ਕਿ ਇੰਨੀ ਇੱਥੇ ਗੰਦੀ ਜਿਹੀ ਦੁਨੀਆ ਦੇ ਵਿੱਚ ਗੰਦੇ ਇਲਾਕਾ, ਕੋਈ ਸੜਕ ਨਹੀਂ ਯਾਰ ਭਰਾਵਾ ਕਿਸੇ ਪਾਸੇ ਨੂੰ, ਹਨਾ। ਫੈਕਟਰੀਆਂ ਇੱਧਰ ਆ ਤੇ ਕੋਈ ਸੜਕ ਨਹੀਂ, ਕੁਛ ਨਹੀਂ ਹੈਗਾ ਯਾਰ ਇੱਧਰ। ਕਿੰਨਾ ਔਖਾ ਹੋਊ ਯਾਰ ਰਹਿਣਾ। ਆਪਾਂ ਤਾਂ ਬਾਈ ਸਵਰਗ 'ਚ ਰਹਿੰਦੇ ਆ, ਸੱਚੀ ਕਹਿਣਾ, ਆਪਾਂ ਪਿੰਡਾਂ ਵਾਲੇ ਬਾਈ ਸਵਰਗ 'ਚ ਰਹਿੰਦੇ ਆ, ਆਪਣੇ ਵਰਗਾ ਕੋਈ ਵੀ ਨਹੀਂ ਹੈਗਾ। ਆ ਜਿਹੜੇ ਵੀਰ ਦਾ ਖੇਤ ਆ, ਹੈਗੇ ਆ 4-5 ਕਿੱਲੇ, ਮੈਂ ਕਹਿੰਦਾ ਰਾਜਾ ਵਾ, ਇੰਨੇ ਸ਼ਹਿਰ ਦੇ ਵਿਚਾਲੇ ਖੇਤ ਪਏ ਆ। ਤੇ ਇਹਨਾਂ ਤੋਂ ਇੱਕ ਆਹ ਮੋਟਰ ਜਿਹੀ ਉਹ ਲਿਆ, ਸਟਾਰਟਰ ਜਿਹਾ, ਉਹਦਾ ਚਲਾਉਣ ਵਾਲਾ ਆਲੂ ਵਾਲੀ ਮਸ਼ੀਨ ਦਾ ਨਾ, ਉਹ ਰਿਲੇ ਜਿਹੀ ਇਹਨੂੰ ਸਪੀਡ ਲੱਗਦੀ ਹੁੰਦੀ ਆ ਵਧਾਉਣ ਘਟਾਉਣ ਵਾਲਾ, ਉਹ ਖਰਾਬ ਸੀਗਾ। ਤੇ ਇੱਕ ਇਹਨਾਂ ਤੋਂ ਪਟਾ ਲਿਆ ਸੀਗਾ, ਜੁਆਇੰਟ ਜਿਹਾ ਲਵਾਉਣ ਨੂੰ ਦਿੱਤਾ ਸੀ, ਉਹ ਲਿਆ ਵਾ ਇਹਨਾਂ ਤੋਂ। ਤੇ ਇੱਕ ਦੋ ਚੀਜ਼ਾਂ ਹੋਰ ਪੁੱਛੀਆਂ ਸੀਗੀਆਂ ਵੀ ਪੈਸਿਆਂ, ਪਿਛਲੇ ਸਾਲ ਦਾ ਆਰਡਰ ਦਿੱਤਾ ਹੋਇਆ ਸੀ, ਉਹ ਲੈਣਾ ਸੀਗਾ ਹਨਾ, ਉਹ ਕਹਿੰਦੇ ਕੱਲ੍ਹ ਨੂੰ ਦੇਵਾਂਗੇ। ਯਾਰ ਇੰਨਾ ਕੁ ਬੁਰਾ ਹਾਲ ਆ ਨਾ ਆਹ ਏਰੀਏ ਦਾ। ਚਲੋ ਠੀਕ ਆ ਵੀ ਜਿਹੜਾ ਪੌਰਸ਼ ਏਰੀਆ ਕਹਿ ਦਿੰਦੇ ਆ ਹਨਾ, ਕਿ ਉਹ ਏਰੀਆ ਸਫਾਈ ਆ, ਹਰੇਕ ਸ਼ਹਿਰਾਂ ਦੇ ਵਿੱਚ ਇਹੀ ਕੁਛ ਹੁੰਦਾ ਕਿ ਪੌਰਸ਼ ਏਰੀਏ ਦੀ ਸਫਾਈ ਹੁੰਦੀ ਆ ਨਾ। ਤੇ ਯਾਰ ਭਾਈ ਆਹ ਤਾਂ ਸੱਚੀ ਕਹਿਣਾ, ਬੀਹਾਂ ਬੂਹੀਆਂ ਇੰਨੀਆਂ ਕੁ ਗੰਦੀਆਂ ਨੇ ਯਾਰ, ਇੰਨਾ ਕੁ ਗੰਦ ਆ, ਮੈਂ ਤਾਂ ਹੈਰਾਨ ਹੋ ਰਿਹਾ ਕਿ ਵੀ ਇੰਨੀ ਕੁ ਇਹੋ ਜਿਹੇ ਯਾਰ ਰਹਿਣਾ ਕਿੰਨਾ ਔਖਾ ਹੋਊਗਾ, ਵੀ ਕਿੰਨਾ ਔਖਾ ਯਾਰ ਰਹਿਣਾ ਹਨਾ। ਐ ਸਾਲਾ ਜਿੱਥੇ ਖਾਲੀ ਜਗ੍ਹਾ ਪਈ ਆ ਪਲਾਟਾਂ ਜਿਹਿਆਂ 'ਚ, ਉੱਥੇ ਉਹ ਗਾਰਾ ਹੀ ਕਾਲਾ ਕਾਲਾ ਪਾਣੀ ਭਰਿਆ ਪਿਆ ਏ। ਇੰਨਾ ਉਹ ਬੁਰੇ ਹਾਲ ਜਿਹਾ ਇੱਧਰਲੇ ਏਰੀਏ ਦਾ। ਬਸ ਕੀ ਕਰੂ ਬੰਦਾ, ਬੜਾ ਔਖਾ ਵੀ ਹਨਾ, ਰਹਿਣਾ ਕਰਨਾ ਬਹੁਤ ਜ਼ਿਆਦਾ ਔਖਾ। ਇੱਕ ਗੰਦੇ ਨਾਲੇ ਦੇ ਕੋਲ ਦੀ ਆ, ਗੰਦਾ ਨਾਲਾ ਥੋੜਾ ਦੂਰ ਆ, ਸੈਂਟਰਲ ਜੇਲ੍ਹ ਦਿਖਾਊਂ ਤੁਹਾਨੂੰ। ਨਹੀਂ, ਮੈਨੂੰ ਤੂੰ ਮਹਿੰਗਾ ਕਹਿੰਦਾ। ਫਿਰ ਤੂੰ ਹੀ ਲੈ ਆ ਪਟਾ, ਫਿਰ ਮੈਂ ਕੀ ਕਰਾਂ? ਇਹ ਆ ਸੈਂਟਰਲ ਜੇਲ੍ਹ ਹਨਾ, ਦੇਖ ਲਓ ਕਿੱਡੀ ਵੱਡੀ ਆ, ਬਹੁਤ ਜ਼ਿਆਦਾ ਵੱਡੀ ਆ। ਕੇਰਾਂ ਅਸੀਂ ਇਹ ਚ ਵੀ ਆਏ ਸੀ, ਲੰਗਰ ਲਾਇਆ ਸੀ ਇੱਥੇ ਜੇਲ੍ਹ ਚ ਆ ਕੇ, ਦੇਖ ਲਓ। ਗੁਰਦੁਆਰੇ ਨੇ ਆਏ ਲੰਗਰ ਲਾਇਆ ਸੀ, ਕੜਾਹ ਲਾਇਆ ਸੀ। ਆ ਕਾਨੇ ਕੂਨੇ ਚ ਪੱਟੇ ਇੱਧਰ ਆ ਖੱਤੇ ਹੀ ਆ, ਖੱਤੇ ਬਣਾਏ ਸੀ ਸਬਜ਼ੀ ਸੁਬਜੀ ਬੀਜਣ ਦੇ ਲਈ। ਪਿੰਡੋਂ ਟਰੈਕਟਰ ਲੈ ਕੇ ਆਇਆ ਸੀ ਮੈਂ 11 ਦਸੰਬਰ ਵਾਲੇ ਦਿਨ। ਦਸੰਬਰ ਮਹੀਨਾ ਯਾਦ ਆ ਮੈਨੂੰ, 2010 ਦੀ ਗੱਲ ਆ ਉਹ। 11 ਦਸੰਬਰ ਵਾਲੇ ਦਿਨ ਆਇਆ ਸੀ ਵੀਰੇ ਮੇਰੀ, ਉਹ ਡੇਟ ਨਹੀਂ ਭੁੱਲਦੀ ਕਦੇ ਵੀ ਮੈਨੂੰ। ਇੱਕ ਨਾ ਵੀਰੇ YouTube ਤੇ ਜਾਂ Facebook ਤੇ ਵੀ ਸੋਚ ਦਾ ਨਾਂ ਦੇ ਨਾਂ ਦਾ ਨਾ ਚੈਨਲ ਆ, ਤੁਸੀਂ ਨਾ ਉਹਨੂੰ ਦੇਖਿਓ, ਯਾਨੀ ਕਿ ਉਹ ਤੇ ਵੀਡੀਓ ਦੇਖਿਓ ਕਿ ਜੋ ਆਪਾਂ ਆਪਾਂ ਨਾ ਆਪਣੇ ਵਿੱਚ ਪਤਾ ਕੀ ਆ, ਆਪਾਂ ਨਾ ਲੋਕਾਂ ਦੀਆਂ, ਹੋਰਾਂ ਦੀਆਂ YouTube ਤੇ ਲਾਈਫ ਆਪਾਂ ਨੂੰ ਇਉਂ ਲੱਗਦਾ ਹੁੰਦਾ ਕਿ ਨਹੀਂ ਯਾਰ, ਇਹ ਤਾਂ ਲਗਜ਼ਰੀ ਲਾਈਫ ਜਿਉਂਦੇ ਆ, ਹਨਾ, ਕਿ ਜਿਨ੍ਹਾਂ ਦੇ ਆਪਾਂ ਬਲੌਗ ਦੇਖਦੇ ਆ ਜਾਂ ਕੋਈ ਵੀ ਲੈ ਲਓ ਕਿ ਜਿਨ੍ਹਾਂ ਦੇ ਵੀ ਆਪਾਂ ਦੇਖਦੇ ਆ ਨਾ, ਕਿ ਆਪਾਂ ਇੱਕ ਉਹ ਮੁੰਡਾ ਜਿਹਾ ਵਾ ਹਰਿਆਣੇ ਦਾ, ਪਤਾ ਨਹੀਂ ਦਿੱਲੀ ਦਾ ਵਾ, ਛੋਟੀ ਜਿਹੀ ਉਮਰ ਦਾ ਹੀ ਆ, ਵੱਡੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਲਈ ਫਿਰਦਾ ਹੁੰਦਾ ਉਹ। ਤੇ ਤੁਸੀਂ ਦੇਖ ਲਓ ਵੀ ਪੈਸੇ ਦੇ ਕੇ ਆਪਦੀ ਵੀਡੀਓ ਤੇ ਐਡ ਕਰਵਾਉਂਦੇ ਆ। ਉਹ ਤੇ ਉਹਦਾ ਇੱਕ ਦਿਨ ਵੀ ਕਿਸੇ ਵੀਡੀਓ ਤੇ ਪਾਇਆ ਸੀ, ਉਹ 'ਚ ਦੱਸਿਆ ਹੋਇਆ ਕਿ ਵੀ ਉਹਦੇ ਵੀਡੀਓ ਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਥੰਬਨੇਲ ਲੱਗਿਆ ਸੀਗਾ ਕਿ ਹਰਿਆਣੇ ਦਾ ਸਭ ਤੋਂ ਅਮੀਰ ਲੜਕਾ, ਸਭ ਤੋਂ ਛੋਟੀ ਉਮਰ ਦਾ ਲੜਕਾ, ਸਭ ਤੋਂ ਛੋਟੀ ਉਮਰ ਦਾ ਅਮੀਰ ਲੜਕਾ। ਦੱਸੋ, ਉਹਦੇ ਕੋਲ ਗੱਡੀਆਂ ਦਿਖਾਈਆਂ ਜਾਂਦੀਆਂ, ਸਾਰਾ ਕੁਝ। ਉਹ ਯੂਟਿਊਬਰ ਨਾਲ ਉਹਨੇ ਬੰਦੇ ਨੇ ਗੱਲ ਕਰੀ ਆ, ਉਹ ਕਹਿੰਦਾ 5000 ਰੁਪਈਆ ਲੱਗੂਗਾ ਇੱਕ ਵੀਡੀਓ ਬਣਾਉਣਾ ਤੂੰ। ਉਹ ਕਹਿੰਦਾ ਜਿਹੜਾ ਕੁਝ ਮਰਜ਼ੀ ਬੁਲਾ ਲਓ, ਵੀ ਚਾਹੇ ਅਮੀਰ ਬੁਲਾ ਲਓ, ਚਾਹੇ ਜੋ ਕੁਝ ਮਰਜ਼ੀ ਬੁਲਾ ਲਓ। ਤੇ ਹੁਣ ਤੁਸੀਂ ਲਾ ਲਓ ਹਿਸਾਬ ਕਿ ਕੀ ਹਾਲਾਤ ਨੇ, ਹਨਾ, ਕਿ ਆਪਣੇ ਵੀ ਇੰਡੀਆ ਦੇ ਵਿੱਚ, ਸਾਰੇ ਬਾਹਰ ਵੀ ਇਹੀ ਚੀਜ਼ਾਂ ਨੇ, ਬਾਹਰ ਵੀ ਸਾਰੇ ਪਾਸੇ ਇਹੀ ਹਾਲਾਤ ਆ। ਠੀਕ ਆ, ਆਪਾਂ ਕਿਸੇ ਦੇ ਫੈਨ ਬਣੋ, ਪਰ ਜਿਹੜੀ ਚੀਜ਼ ਚੰਗੀ ਲੱਗਦੀ ਹੈ ਦੇਖੋ, ਪਰ ਉਹਨਾਂ ਨੂੰ ਕਾਪੀ ਕਰਨ ਦੀ ਕੋਸ਼ਿਸ਼ ਨਾ ਕਰੋ। ਠੀਕ ਨਹੀਂ ਵੀਰ? ਕਿ ਜ਼ਰੂਰ ਦੇਖੋ, ਦੇਖੋ ਉਹਨਾਂ ਦਾ ਅਲੱਗ ਆ, ਆਪਣਾ ਅਲੱਗ ਆ, ਹਨਾ। ਕਿ ਜਿਨ੍ਹਾਂ ਦੀ ਤਾਂ ਹੈਗੀ ਆ ਫੇਕ ਲਾਈਫ ਦਿਖਾਉਂਦੇ ਆ ਜਿਹੜੇ, ਉਹਨਾਂ ਦਾ ਤਾਂ ਵੀਰੇ ਕੁਝ ਕਹਿ ਹੀ ਨਹੀਂ ਸਕਦੇ ਆਪਾਂ, ਜਿਹੜੇ ਫੇਕ ਲਾਈਫ ਦਿਖਾਉਂਦੇ ਆ, ਹਨਾ। ਕਿ ਜ਼ਿਆਦਾਤਰ ਸਾਰੇ ਯੂਟਿਊਬਰ ਆ ਜਿਹੜੇ, ਉਹ ਜ਼ਿਆਦਾਤਰ ਫੇਕ ਲਾਈਫ ਦਿਖਾਉਣ ਦੇ ਵਿੱਚ ਬਲੀਵ ਰੱਖਦੇ ਆ। ਕਿ ਤੁਸੀਂ ਹੁਣ ਆਪਣੇ ਆਪ ਦਾ ਲਾ ਲਓ ਕਿ ਬੰਦਾ ਦੁਖੀ ਹੁੰਦਾ ਹੀ ਨਹੀਂ ਕਦੇ, ਕਿ ਉਹ ਹਰ ਟਾਈਮ ਖੁਸ਼ ਰਹਿੰਦੇ ਆ? ਤੁਸੀਂ ਦੱਸੋ, ਕਿਸੇ ਨਾਲ ਲੜਦਾ ਹੀ ਨਹੀਂ, ਘਰੇ ਨਹੀਂ ਲੜਦਾ, ਘਰੇ ਨਹੀਂ ਮੂੰਹ ਵਿੰਗਾ ਹੁੰਦਾ ਕਿਸੇ ਨਾਲ, ਸਭ ਕੁਝ ਹੁੰਦਾ। ਕਿ ਫੇਰ ਦੇਖ ਲਓ ਵੀ ਕਿਵੇਂ ਆਪਾਂ ਐਵੇਂ ਕਹਿ ਸਕਦੇ ਹਾਂ ਨਾ ਕਿ ਆਪਾਂ ਉਹਨਾਂ ਨਹੀਂ ਦੇਖ ਕੇ ਕਰੀ ਜਾਈਏ, ਹਨਾ। ਕਿ ਮਾੜਾ ਮੋਟਾ ਆਪਾਂ ਨੂੰ ਵੀ ਸੋਚਣਾ ਚਾਹੀਦਾ ਕਿ ਉਹਨਾਂ ਦੇ ਪਿੱਛੇ ਲੱਗ ਕੇ ਨਾ ਉਹਨਾਂ ਦੀ ਰੀਸ ਕਰਨ ਦੀ ਲੋੜ ਆ। ਹਾਂ, ਦੇਖੋ, ਜਿਹੜੇ ਚੰਗੇ ਲੱਗਦੇ ਆ ਦੇਖੋ ਉਹਨਾਂ ਨੂੰ, ਜ਼ਰੂਰ ਦੇਖੋ, ਤੇ ਪਰ ਉਹਨਾਂ ਦੀ ਰੀਸ ਨਾ ਕਰੋ, ਠੀਕ ਆ। ਉਹਨਾਂ ਬਾਰੇ ਬਾਹਲਾ ਸੋਚੋ ਨਾ, ਕਿ ਐਵੇਂ ਆਪਣੇ ਦਿਮਾਗ ਤੇ ਬੋਝ ਨਾ ਪਾਓ ਉਹ ਚੀਜ਼ਾਂ ਨੂੰ ਲੈ ਕੇ। ਲੋੜ ਨਹੀਂ ਹੈਗੀ ਉਹ ਚੀਜ਼ਾਂ ਨੂੰ ਲੈ ਕੇ ਬੋਝ ਪਾਉਣ ਦੀ, ਕਿ ਐਵੇਂ ਆਪਾਂ ਸੋਚੀ ਜਾਈਏ ਕਮਲਿਆਂ ਵਾਂਗੂ, ਹਨਾ, ਕਿ ਹਾਂ ਉਹਨਾਂ ਨੇ ਆਹ ਕਰ ਲਿਆ, ਆਹ ਕੀਤਾ, ਆਹ ਕੀਤਾ, ਆਪਾਂ ਵੀ ਆਹੀ ਕਰਨਾ, ਆਪਾਂ ਵੀ ਆਹੀ ਚੀਜ਼ ਲੈਣੀ ਆ। ਤੇ ਮੈਂ ਜ਼ਿਆਦਾਤਰ ਉਹਨਾਂ ਨੂੰ ਕਹਿੰਦਾ ਜਿਹੜੇ ਛੋਟੀ ਉਮਰ ਦੇ ਮੁੰਡੇ ਆ ਕਿ ਆਪਣੇ ਕੋਈ ਵੀ ਬਲੌਗਰ ਆ, ਕੋਈ ਕੁਛ ਕਰਵਾ ਰਿਹਾ ਟਰੈਕਟਰਾਂ ਨੂੰ, ਕੋਈ ਕੁਛ ਕਰਵਾ ਰਿਹਾ, ਕਿ ਉਹਨਾਂ ਦੇ ਪਿੱਛੇ ਨਾ ਲੱਗੋ, ਠੀਕ ਨਹੀਂ ਭਰਾਵਾ? ਕਿਉਂਕਿ ਉਹਨਾਂ ਨੂੰ ਆਉਂਦੇ ਆ ਪੈਸੇ YouTube ਤੋਂ, ਉਹ ਲਾ ਲੈਂਦੇ ਆ, ਠੀਕ ਨਹੀਂ? ਆਪਣੇ ਪੰਜਾਬ ਦੀ ਗੱਲ ਜੇ ਕਰੀਏ ਕਿ ਉਹ ਲਾ ਲੈਂਦੇ ਆ ਨਾ, YouTube ਤੋਂ ਪੈਸੇ ਆਉਂਦੇ ਆ, ਉਹ ਲਾਈ ਜਾਂਦੇ ਆ ਜਿਹਨਾਂ ਨੂੰ ਦੇਖਦੇ ਆ। ਤੇ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਵੀ ਹਾਂ ਟਾਇਰ ਆਹ ਪਵਾਈਏ ਜਾਂ ਆਹ ਪਵਾਈਏ, ਇਹ ਨਾ ਕਰੋ, ਕਿਉਂਕਿ ਜਿਨ੍ਹਾਂ ਦੇ ਇਹੀ ਕੰਟੈਂਟ ਆ, ਉਹਨਾਂ ਨੇ ਇਹੀ ਕੰਟੈਂਟ ਰੱਖਿਆ ਹੋਇਆ ਵੀਰੇ ਕਿ ਆਪਾਂ ਆਹ ਚੀਜ਼ ਆਹ ਕਰਨੀ ਆ, ਆਹ ਚੀਜ਼ ਆਹ ਕਰਨੀ ਆ। ਜੇ ਉਹ ਦਿਖਾਉਣਗੇ ਨਹੀਂ ਤਾਂ ਫਿਰ ਤੁਸੀਂ ਉਹਨੂੰ ਦੇਖੋਗੇ ਕਿਵੇਂ, ਠੀਕ ਨਹੀਂ? ਪਰ ਹਾਂ, ਦੇਖੋ ਜ਼ਰੂਰ ਸਾਰਿਆਂ ਨੂੰ, ਪਰ ਕਿਸੇ ਦੀ ਰੀਸ ਨਾ ਕਰੋ, ਇਸ ਗੱਲ ਦਾ ਧਿਆਨ ਰੱਖੋ। ਬਸ ਮੈਂ ਇਹੀ ਕਹਿਣਾ ਚਾਹੂੰ, ਦੇਖੋ ਸਾਰਿਆਂ ਨੂੰ, ਪਰ ਕਿਸੇ ਦੀ ਰੀਸ ਨਾ ਕਰੋ, ਆਪਣਾ ਕੰਮ ਕਰੋ, ਆਪਦਾ ਇੰਜੋਏ ਕਰੋ ਆਪਦੀ ਲਾਈਫ ਨੂੰ, ਪਰ ਕਿਸੇ ਨੂੰ ਦੇਖ ਕੇ ਉਹ ਨਾ ਹੋਵੋ ਵੀ ਹਾਂ ਮੈਂ ਵੀ ਆਹ ਕਰਨਾ। ਨਹੀਂ, ਉਹਨਾਂ ਦਾ ਕੰਮ ਆ ਯਾਰ ਉਹ ਕਰਨਾ, ਠੀਕ ਆ? ਆਪਾਂ ਕਿਸੇ ਦੀ ਰੀਸ ਨਹੀਂ ਕਰ ਸਕਦੇ ਕਿਸੇ ਦੀ ਵੀ। ਬਾਕੀ ਚਲੋ ਅੱਜ ਹੁਣ ਆਪਣਾ LR ਪੱਟਿਆ ਵੀ ਕੰਮ ਆ ਗਿਆ, ਦੇਖ ਲਓ। ਫੋਨ ਆਇਆ ਬੰਦੇ ਦਾ, ਕਹਿੰਦਾ 300 ਗੱਟੂ ਚਾਹੀਦਾ ਕਿ ਵਧੀਆ ਰੇਟ ਤੇ ਵਿਕਵਾ ਦੂੰਗਾ। ਤੇ ਮੈਂ ਕਿਹਾ ਕੋਈ ਨਹੀਂ ਲੈ ਜਾ, ਵੀ ਆਪਾਂ ਭਰ ਦਿੰਦੇ ਹਾਂ। ਕਹਿੰਦਾ ਭਰਵਾ ਦੇ ਫਿਰ। ਉਹਨੂੰ ਭਰਵਾਉਣ ਲੱਗਿਆ ਉਹ ਛਾਂਟੀ ਕਰਕੇ। ਇੱਕ ਨਾ ਵੀਰੇ ਯਾਰ, ਜਿਹੜੇ ਵੀਰਾਂ ਨੇ ਨਵਿਆਂ ਨੇ ਆਲੂ ਲਾਏ ਆ ਜਾਂ ਕੁਛ ਵੀ ਆ ਹਨਾ ਯਾਰ, ਹੌਸਲਾ ਰੱਖੋ, ਇਉਂ ਨਾ ਰੱਖਿਆ ਕਰੋ ਵੀ ਹਾਂ ਵੀਰੇ ਵੀ ਇੰਨੇ ਨੂੰ ਹੀ ਵਿਕਦਾ ਜਾਂ ਇੱਦਾਂ ਵਾ। ਮੈਨੂੰ ਫੋਨ ਆਉਂਦੇ ਆ, ਕੱਲ੍ਹ ਵੀ ਬਹੁਤ ਫੋਨ ਆਏ ਸੀ ਹਨਾ ਕਿ ਵੀਰੇ ਕੀ ਕਰੀਏ ਆਲੂ ਦਾ, ਆਲੂ ਮੰਦਾ ਵਾ। ਉਹ ਯਾਰ ਭਰਾਵੋ ਕੋਈ ਗੱਲ ਨਹੀਂ, ਜੇ ਹੁਣ ਮੰਦਾ ਵਾ ਉਦੋਂ ਥੱਲੇ ਤਾਂ ਨਹੀਂ ਜਾਣ ਲੱਗਿਆ, ਕੀ ਪਤਾ ਹੁੰਦਾ ਰੇਟ ਵੱਧ ਜਾਵੇ, ਠੀਕ ਨਹੀਂ? ਕੁਛ ਨਹੀਂ ਪਤਾ ਹੈਗਾ, ਕੱਚੀ ਸਬਜ਼ੀ ਦਾ ਵਾ, ਕੁਛ ਨਹੀਂ ਪਤਾ। ਜੇ ਹੁਣ ਇੱਥੇ ਤੱਕ ਲੈ ਆਏ, ਉਹਨੂੰ ਹੋਰ ਥੋੜ੍ਹੇ ਦਿਨ ਪਕਾ ਕੇ ਵਧੀਆ ਕਰਕੇ ਵੇਲਾਂ ਵੂਲਾਂ ਵੱਢ ਕੇ ਪੱਕਾ ਕਰਕੇ ਢੇਰ ਲਾ ਕੇ ਉਦੋਂ ਬਾਅਦ ਭਰ ਕੇ ਦੇ ਦਿਓ। ਪਰ ਹਿੰਮਤ ਕਾਹਤੋਂ ਹਾਰਦੇ? ਜਦ ਆਲੂ ਹੀ ਲਾ ਲਿਆ ਫੇਰ ਨਾ ਹਿੰਮਤ ਹਾਰਿਆ ਕਰੋ, ਠੀਕ ਨਹੀਂ? ਆਲੂ ਹਿੰਮਤ ਨਾਲ ਹੀ ਲੱਗਦਾ ਵਾ ਤੇ ਹਿੰਮਤ ਨਾਲ ਹੀ ਲੱਗਣਾ, ਤੇ ਹਿੰਮਤ ਨਾ ਹਾਰੋ ਇਹਦੇ ਵਿੱਚ। ਤੇ ਹਾਂ, ਰੱਬ ਵਧੀਆ ਹੀ ਕਰੂਗਾ ਇਸ ਵਾਰ, ਮਾੜਾ ਨਹੀਂ ਕਰਦਾ। ਦੇਖੋ ਬਾਕੀ ਕੀ ਹੁੰਦਾ ਵਾ ਹਨਾ। ਦੇਖੋ ਬਾਕੀ ਹੁੰਦਾ, ਦੇਖੋ ਆਪਾਂ LR ਪੱਟਿਆ, LR ਵੀ ਪੂਰਾ ਵਧੀਆ ਰੇਟ ਚਲੇ ਗਿਆ। ਗੋਲੀ ਕੱਢੀ ਆ, ਗੋਲੀ ਕੱਢ ਕੇ 470 75 ਰੁਪਈਏ ਨੂੰ ਵਿਕ ਗਿਆ LR। ਹੋਰ ਕੀ ਚਾਹੀਦਾ ਦੇਖ ਲਓ। ਪੁਰਾਣਾ ਬਾਰਦਾਨਾ ਲਾਉਣਾ, ਉਰੋਂ ਚੱਕ ਕੇ ਲੈ ਜਾਣਾ, ਆਪਾਂ ਕੁਛ ਨਹੀਂ ਕਰਨਾ। ਕੀ ਉਦਣ ਦਾ ਪੱਟਿਆ ਹੋਇਆ LR ਕੰਮ ਦੇ ਗਿਆ ਆਪਾਂ ਨੂੰ।
ਸਪੈਸ਼ਲ ਲੇਬਰ ਮੰਗਾਈ, ਉਹ ਤਾਂ ਅੱਜ ਕੰਮ ਬੰਦ ਸੀ ਤੇ ਮੈਂ ਕਿਹਾ ਚੱਲ ਲੇਬਰ ਮੰਗਾ ਕੇ ਭਰਵਾ ਦਿੰਦੇ ਆ ਨਾ, ਤੇ ਹੱਥਾਂ ਨਾਲ ਹੀ ਛਾਂਟੀ ਕਰਵਾਤੀ ਤੇ ਫਾਇਦਾ ਹੋ ਗਿਆ। ਆਹ ਦੇਖ ਲਓ ਫਾਇਦਾ, LR ਦਾ ਸਾਈਜ਼ ਬਣਾਤਾ ਉਹਨਾਂ ਨੇ, ਗੋਲੀ ਜਿਹੀ ਕੱਢਤੀ ਪਤਲੀ ਜਿਹੀ, ਬਾਕੀ ਸਾਰਾ ਕੁਝ ਵਿੱਚ ਹੀ ਦੇਤਾ ਤੇ ਪੂਰਾ ਵਧੀਆ ਆਲੂ ਹੋ ਗਿਆ। ਹੋਰ ਕੀ ਚਾਹੀਦਾ, ਦੇਖ ਲਓ। ਕੱਲ੍ਹ LR ਆਪਣਾ 350 ਨੂੰ ਵਿਕ ਗਿਆ ਸੀ। ਬਾਹਲੇ ਵੀਰ ਪੁੱਛੀ ਜਾਂਦੇ ਆ ਵੀਰੇ ਰੇਟ, ਵੀਰੇ 350 ਨੂੰ ਵਿਕ ਗਿਆ ਸੀ ਆਪਣਾ ਪੁਖਰਾਜ, ਠੀਕ ਨੀ? ਇੰਨੇ ਕੁ ਰੇਟ ਨੂੰ ਨਿਕਲ ਗਿਆ ਸੀ ਤੇ ਮੈਨੂੰ ਵਧੀਆ ਲੱਗਿਆ, ਆਪਾਂ ਕੱਢਤਾ। ਤੇ ਅੱਜ ਹੁਣ ਜੇ ਰੱਖਿਆ ਹੁੰਦਾ ਆਲੂ ਤਾਂ ਅੱਜ ਘਟ ਜਾਣਾ ਸੀਗਾ ਰੇਟ, ਤਾਂ ਕਰਕੇ ਆਪਾਂ ਕੱਢਤਾ ਵੀਰੇ, ਠੀਕ ਨੀ? ਅੱਜ ਤਾਂ ਮੌਸਮ ਸਾਫ਼ ਹੋ ਗਿਆ, ਜਿਹੜੇ ਸਟਾਕ ਲੱਗੇ ਸੀ ਸਾਰੇ ਲੈ ਆਂਦੇ। ਕੱਲ੍ਹ ਕਿਸੇ ਨੇ ਦੇਣਾ ਨਹੀਂ ਸੀ ਆਲੂ, ਠੀਕ ਨੀ? ਇਹ ਚੱਕਰ ਸੀ। ਆਪਾਂ ਦੇਤਾ ਚੁੱਪ ਕਰਕੇ, ਵਧੀਆ ਰੇਟ ਤੇ ਵਿਕ ਗਿਆ। ਅੱਜ ਉਨੇ ਨੂੰ ਵਿਕਣਾ ਨਹੀਂ ਆ। ਹੁਣ LR ਵੀ ਆਪਣਾ ਮੈਂ ਉਦਣ ਪੱਟ ਕੇ ਤਾਂ ਹੀ ਲਾ ਲਿਆ ਸੀ ਵੀ ਜੇ ਵਿਕਿਆ, ਵਿਕ ਗਿਆ ਵੇਚ ਦਾਂਗੇ। ਉਹੀ ਗੱਲ ਹੋ ਗਈ, ਦੇਖ ਲਓ ਬੰਦੇ ਦੀ ਗੱਡੀ ਵਿਚਾਲੇ ਖੜ੍ਹੀ ਸੀਗੀ ਅੜੀ ਹੋਈ। ਮੈਂ ਕਿਹਾ ਮੈਂ ਤਾਂ ਇੰਨੇ ਨੂੰ ਇਦੂੰ ਘੱਟ ਦੇਣਾ ਹੀ ਨਹੀਂ ਹੈਗਾ ਆਲੂ, ਤੇ ਉਹ ਚਲੋ ਵਿਕ ਗਿਆ। ਚਲੋ ਆਪਣਾ ਵਧੀਆ ਕੰਮ ਸਰ ਜੂਗਾ ਇੰਨੇ ਨੂੰ ਦੇ ਕੇ ਆਲੂ, ਹੋਰ ਕੀ ਚਾਹੀਦਾ ਆਪਾਂ ਨੂੰ ਦੱਸੋ। ਲੇਬਰ ਲੱਗੀ ਹੋਈ ਆ ਨਾ। ਵਧੀਆ ਵਾ ਨਾ, ਦੇਖ ਲਓ, ਹੋਰ ਕੀ ਆਪਾਂ ਨੂੰ ਚਾਹੀਦਾ ਕਿ ਇੱਦਾਂ ਹੀ ਦਾਅ ਲੱਗ ਜਾਂਦਾ ਹੁੰਦਾ। ਇੱਦਾਂ ਹੀ ਮੈਂ ਦੂਜੇ ਲੋਟ ਕਹਿੰਦਾ ਕਿ ਹੌਸਲਾ ਰੱਖੋ ਵੀਰੇ, ਕੁਛ ਨਹੀਂ ਪਤਾ, ਕੁਛ ਨਹੀਂ ਪਤਾ ਕੀ ਹੋ ਜਾਣਾ, ਐਵੇਂ ਹੌਸਲਾ ਨਾ ਹਾਰੋ ਵੀ ਆਹ ਗੱਲ ਆ ਜਾਂ ਉਹ ਗੱਲ ਆ, ਹੈ ਨਾ। ਆਪਦਾ ਹੌਸਲਾ ਰੱਖੋ, ਵਧੀਆ ਰੇਟ 'ਤੇ ਵਿਕ ਜਾਣਾ ਆਲੂ, ਕੁਛ ਨਹੀਂ ਹੁੰਦਾ, ਕੋਈ ਟੈਨਸ਼ਨ ਨਾ ਲਓ। ਜੇ ਹੁਣ ਇੱਥੇ ਤੱਕ ਆ ਗਏ ਤਾਂ ਹੁਣ ਥੋੜ੍ਹਾ ਹੋਰ ਜਾਣ ਦੇ ਵਿੱਚ ਕੀ ਦਿੱਕਤ ਆ ਦੱਸੋ? ਕੁਛ ਨਹੀਂ, ਵਧੀਆ ਰਹੂਗਾ, ਕੋਈ ਗੱਲ ਨਹੀਂ। ਇਹੀ ਗੱਲ ਮੈਂ ਤਾਂ ਵੀਰੇ ਸਾਰੇ ਵੀਰਾਂ ਨੂੰ ਕਹਿੰਦਾ ਕਿ ਵੀਰੇ ਹੌਸਲਾ ਰੱਖੋ, ਕੁਛ ਨਹੀਂ ਹੁੰਦਾ ਤੇ ਕਾਹਲੀ ਨਾ ਕਰਿਓ ਯਾਰ ਵੇਚਣ ਦੀ, ਹੈ ਨਾ, ਕਿ ਕੁਆਲਿਟੀ ਬਣਾਇਓ, ਵਧੀਆ ਕੁਆਲਿਟੀ ਬਣਾ ਕੇ ਆਲੂ ਵੇਚਿਓ ਤੇ ਰੱਬ ਭਲੀ ਕਰੂਗਾ ਸਾਰਿਆਂ ਦਾ, ਵਧੀਆ ਰੇਟ 'ਤੇ ਆਲੂ ਵਿਕੂਗਾ, ਪਰ ਕਾਹਲੀ ਨਾ ਕਰੋ। ਕਿ ਇਹਨਾਂ ਵੀਰ ਜਿਹੜੇ ਨਵੇਂ ਵੀਰ ਲੱਗ ਕੇ ਕਾਹਲੀ ਕਰ ਦਿੰਦੇ ਆ ਵੀ ਹਾਏ ਮਰ ਗਏ, ਹਾਏ ਪਤਾ ਨਹੀਂ ਇੱਦੂ ਵੀ ਥੱਲੇ ਡਿੱਗ ਜੂ ਆਲੂ। ਵੀਰੇ 250 ਤੋਂ ਥੱਲੇ ਨਹੀਂ ਆਉਂਦਾ ਆਲੂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਵੋ, ਵਧੀਆ ਆਲੂ ਵਿਕ ਜਾਣਾ, ਪਰ ਕਾਹਲੀ ਕਰਕੇ ਨਾ ਰੱਖਿਓ।
ਕਿ ਛੇਤੀ ਪੱਟ ਪੱਟ ਕੇ ਦੇਖੋ, ਜੇ ਤਾਂ ਤੁਹਾਡਾ ਆਲੂ ਹੋ ਗਿਆ 80-90 ਦਿਨ ਦਾ, ਤਾਂ ਉਹਦੀਆਂ ਬੇਲਾਂ ਵੱਢ ਦਿਓ ਪੁਖਰਾਜ ਦੀਆਂ। ਡਾਇਮੰਡ ਨੂੰ 120 ਦਿਨ 'ਤੇ ਲੈ ਕੇ ਜਾਓ, LR ਨੂੰ 100 ਦਿਨ 'ਤੇ ਲੈ ਜਾਓ, ਫਿਰ ਉਹਨਾਂ ਦੀਆਂ ਬੇਲਾਂ ਵੱਢ ਦਿਓ। ਬੇਲਾਂ ਵੱਢਣ ਤੋਂ ਬਾਅਦ ਵੀਰੇ ਪਕਾ ਕੇ ਆਲੂ ਵੇਚਿਓ ਤਾਂ ਤੁਹਾਡਾ ਭਲਾ ਹੀ ਹੋਊਗਾ। ਢੇਰ ਲਾ ਲਓ, ਢੇਰ ਲਾ ਕੇ ਉਦੋਂ ਬਾਅਦ ਛਾਂਟੀ ਕਰਕੇ ਭਰ ਕੇ ਦੇ ਦਿਓ, ਠੀਕ ਨਹੀਂ? ਕੁਆਲਿਟੀ ਬਣਾ ਕੇ ਦਿਓ ਅਗਲੇ ਨੂੰ, ਆਪੇ ਵਧੀਆ ਲੱਗੂਗਾ, ਕੁਛ ਨਹੀਂ ਹੁੰਦਾ ਹੈਗਾ। ਅਤੇ ਆਪਦੇ ਆਲੂ ਪੱਟ ਕੇ ਮੱਕੀ ਮੁੱਕੀ ਬੀਜ ਲਓ, ਉਦੋਂ ਬਾਅਦ ਆਪਦਾ ਕਰੋ। ਅਤੇ ਪਰ ਕਾਹਲੀ ਨਾ ਕਰੋ ਕਿ ਹਾਂ ਹਾਏ ਸੱਟ ਦਈਏ, ਹਾਏ ਸੱਟ ਦਈਏ। ਮੰਡੀਆਂ 'ਚ ਆਲੂ ਨਹੀਂ ਉਨਾ ਮਹਿੰਗਾ ਵਿਕਦਾ ਹੁੰਦਾ ਵੀਰੇ, ਜਿੰਨੇ ਰੁਪਈਏ ਤੁਹਾਡੇ ਘਰੇ ਬੈਠਿਆਂ ਦੇ ਬਣ। ਹੁਣ ਤੁਸੀਂ ਮੈਨੂੰ ਦੇਖ ਲਓ, ਆਪਾਂ ਕਦੇ ਨਹੀਂ ਮੰਡੀ 'ਚ ਆਲੂ ਲੈ ਕੇ ਜਾਂਦੇ, ਉਰੋਂ ਫਾਰਮ ਤੋਂ ਹੀ ਵੇਚਦੇ ਹਾਂ ਸਾਰਾ ਜਿੰਨਾ ਵੀ। ਚਲੋ ਜਿਹੜਾ ਰਾਸ਼ਨ ਰੂਸ਼ਨ ਦੇਣਾ, ਵੱਡਾ ਸਾਈਜ਼ ਆ ਜਿਹੜਾ, ਚਲੋ ਬੀਜ ਆ ਉਹ ਤਾਂ ਲੈ ਕੇ ਵਿਕ ਜਾਂਦਾ, ਪਰ ਜਿਹੜਾ ਰਾਸ਼ਨ ਆ ਉਹ ਆਪਾਂ ਫਾਰਮ ਤੋਂ ਹੀ ਸੇਲ ਕਰਦੇ ਹਾਂ। ਅਤੇ ਰਾਸ਼ਨ ਨੂੰ ਆਪਾਂ ਫਾਰਮ ਤੋਂ ਬਿਨਾਂ ਕਿਤੇ ਨਹੀਂ ਜਾਂਦੇ, ਫਾਰਮ ਤੋਂ ਹੀ ਵਿਕਣਾ। ਹੁਣ ਵੀ ਦੇਖ ਲਓ LR ਆ, ਫਾਰਮ ਤੋਂ ਵਿਕ ਗਿਆ 417 ਨੂੰ, ਹੋਰ ਕੀ ਚਾਹੀਦਾ ਆਪਾਂ ਨੂੰ? ਨਾ ਕਿਤੇ ਲੈ ਕੇ ਜਾਣਾ, ਨਾ ਸਿਰਦਰਦੀ ਹੈ ਨਾ ਲੈ ਕੇ ਜਾਣ ਦੀ। ਅਤੇ ਪੁਖਰਾਜ ਆ ਉਹ ਵੀ ਆਪਣਾ ਫਾਰਮ ਤੋਂ ਵਿਕਦਾ, ਖੱਤਿਆਂ 'ਚੋਂ ਟੈਂਪੂ ਭਰਦੇ ਆ। ਜੇ ਲੁਧਿਆਣੇ ਮੰਡੀ 'ਚ ਹੀ ਲੈ ਕੇ ਜਾਣਾ ਵੀਰੇ, 20 ਤੋਂ 22-25 ਰੁਪਈਏ ਖਰਚਾ ਆ ਜਾਂਦਾ ਲੈ ਕੇ ਜਾਣ ਦਾ, ਠੀਕ ਨਹੀਂ? ਫਿਰ ਉੱਥੇ 5 ਰੁਪਏ ਲਾਉਣ ਦੇ ਲੇਬਰ, ਫਿਰ ਉੱਥੇ ਆੜ੍ਹਤ ਪੈਣੀ, ਕਿੰਨਾ ਖਰਚਾ ਵੱਧ ਗਿਆ। ਉਰੇ ਆਰਾਮ ਨਾਲ ਬੈਠਿਆਂ ਟੈਨਸ਼ਨ ਫਰੀ, ਕਿਤੇ ਲੈ ਕੇ ਨਹੀਂ ਜਾਣਾ, ਕੁਛ ਨਹੀਂ ਕਰਨਾ, ਖੱਤੇ 'ਚੋਂ ਮਾਲ ਭਰ ਜਾਂਦਾ, ਆਰਾਮ ਨਾਲ ਲੈ ਜਾਂਦਾ। ਇਕੱਲੀ ਗਿਣਤੀ ਕਰਨੀ ਆ ਆਪਾਂ, ਹੋਰ ਕੀ ਕਰਨਾ ਦੱਸੋ। ਤਾਂ ਇਸ ਚੱਕਰ ਦੇ ਵਿੱਚ ਵੀਰੇ ਕੋਈ ਟੈਨਸ਼ਨ ਨਾ ਲਿਆ ਕਰੋ, ਰੱਬ ਨੇ ਆਪੇ ਹੀ ਸਾਰਾ ਕੁਝ ਵਧੀਆ ਕਰ ਦੇਣਾ। ਤਾਂ ਟੈਨਸ਼ਨ ਫਰੀ ਹੋ ਕੇ ਆਪਦਾ ਨੱਪੀ ਚੱਲੋ ਕੰਮ ਨੂੰ, ਬਸ ਹਾਂ ਕਾਹਲੀ ਕਰਕੇ ਆਲੂ ਵੇਚਣ ਦੀ ਕੋਸ਼ਿਸ਼ ਨਾ ਕਰਿਓ ਵੀਰ ਬਣੇ। ਇਹ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੇ ਵੀਰਾਂ ਨੇ ਵੀ ਆਲੂ ਲਾਇਆ ਹੋਇਆ, ਕਾਹਲੀ ਨਾ ਕਰਿਓ ਵੀ ਹਾਂ ਵੇਚ ਦਈਏ ਵੇਚ ਦਈਏ। ਆਪਦਾ ਪੱਟੋ, ਪੱਟ ਕੇ ਰੱਖੋ, ਪਕਾ ਕੇ ਪੱਟੋ। ਹੁਣ ਨਾ ਕੱਚੇ ਵਾਲਾ ਕੰਮ ਰੱਖੋ। ਜਿਨ੍ਹਾਂ ਦਾ ਆਲੂ ਟਾਈਮ ਮੈਂ ਦੱਸਿਆ ਵੀ ਐਵੇਂ ਐਵੇਂ ਹੋ ਗਿਆ, ਝਾੜ ਵਧੀਆ ਨਿਕਲੇ, ਤਾਂ ਉਹਨਾਂ ਨੂੰ ਸਾਂਭ ਲਓ ਅਤੇ ਆਪਦੀ ਮੱਕੀ ਮੁੱਕੀ ਬੀਜੋ ਅਤੇ ਉਦੋਂ ਬਾਅਦ ਸੇਲ ਕਰੀ ਚੱਲੋ। ਅਤੇ ਪਰ ਇਉਂ ਸਿੱਟੋ ਨਾ ਕਾਹਲੀ ਕਰਕੇ ਵੀ ਹਾਂ ਵੇਚ ਦਈਏ ਜਾਂ ਸੁੱਟ ਦਈਏ, ਇਹ ਚੀਜ਼ਾਂ ਦਾ ਧਿਆਨ ਰੱਖਿਓ। ਸੰਤੋਸ਼ ਬੰਦੇ ਕੀ ਕਰ। ਮੈਂ ਕਿਹਾ ਚਲੋ ਆਲੂਆਂ ਦੇ ਵਿੱਚ ਗੇੜਾ ਦੇ ਕੇ ਆਈਏ, ਦੇਖੀਏ ਜੇ ਕੱਲ੍ਹ ਨੂੰ ਕਿਤੇ ਕੰਮ ਚੱਲੂਗਾ, ਚਲਾਈਏ ਕੰਮ ਕਾਰ, ਨਹੀਂ ਤਾਂ ਐਵੇਂ ਲੇਟ ਹੋਈ ਜਾਣਾ। ਵੱਟਾਂ ਖਾਲੀਆਂ ਗਿੱਲੀਆਂ ਹਜੇ, ਪਰ ਉਹ ਅੱਜ ਦੀ ਧੁੱਪ ਤੇ ਹਵਾ ਲੱਗਣ ਨਾਲ ਫਰਕ ਤਾਂ ਪੈ ਜਾਣਾ ਕਾਫੀ। ਤੇ ਖਾਲੀਆਂ ਗਿੱਲੀਆਂ ਨੇ, ਫੋਰ ਵੀਲ ਹੀ ਚੱਲੂ ਇਕੱਲਾ, ਟੂ ਵੀਲ ਨਹੀਂ ਚੱਲਣਾ ਇੱਥੇ। ਕੱਲ੍ਹ ਦਾ ਦਿਨ ਮਿੱਟੀ ਜ਼ਰੂਰ ਆਊ ਆਲੂ ਨੂੰ, ਪਰ ਕੋਈ ਨਹੀਂ, ਆਪਾਂ ਬੋਰੀ ਭਰ ਕੇ ਰੱਖ ਦਾਂਗੇ, ਜਾਲੀ ਵਾਲੀ ਬੋਰੀ ਭਰ ਕੇ ਰੱਖ ਦਾਂਗੇ ਤਾਂ ਆਪੇ ਸਹੀ ਹੋ ਜਾਣਾ, ਫੇਰ ਨਹੀਂ ਕੁਛ ਹੁੰਦਾ। ਆਹ ਦੇਖੋ ਇੱਧਰ ਨੂੰ ਥੋੜ੍ਹਾ ਠੀਕ ਆ।
ਕੱਲ੍ਹ ਨੂੰ ਦੇਖਾਂਗੇ ਕਿਤੇ ਨਾ ਕਿਤੇ ਏਰੀਏ ਦੇ ਵਿੱਚ ਕੋਈ ਨਾ ਕੋਈ ਏਰੀਏ ਸੱਪ ਕੱਢਾਂਗੇ ਕੱਲ੍ਹ ਨੂੰ। ਇਉਂ ਨਹੀਂ ਹੈਗਾ ਛੱਡਣਾ ਨਹੀਂ। ਕੱਲ੍ਹ ਨੂੰ ਸੱਪ ਕੱਢਣਾ, ਕੱਲ੍ਹ ਨੂੰ ਕੱਢਾਂਗੇ, ਦੇਖ ਕਿਤੇ ਨਾ ਕਿਤੇ ਤਾਂ ਪੱਟਾਂਗੇ ਜ਼ਰੂਰ। ਲੱਭਦੇ ਆ ਖੱਤੇ। ਦੇਖ ਲਓ, ਮੀਂਹ ਪਿਆ ਸੀ ਪੂਰਾ ਜ਼ੋਰ ਦੀ, ਪਰ ਨਾਲੇ ਦੇਖ ਲਓ ਆਪਣੇ ਬੇਲ ਵੀ ਨਹੀਂ ਹੈਗੀ ਪੱਟ ਦੇ ਉੱਤੇ ਤੇ ਕਿਤੇ ਕੋਈ ਆਲੂ ਬਾਹਰ ਨਹੀਂ ਹੈ।